ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਜੋ ਚੱਲ ਰਹੀ ਹੈ, ਸ਼ਰਟ ਤੁਹਾਨੂੰ ਪਿਓਰ ਔਰਗੈਂਜ਼ਾ ਦੀ ਐਮਬ੍ਰੋਇਡਰਡ ਮਿਲੇਗੀ, ਦੁਪੱਟਾ ਸ਼ਿਫੋਨ ਦਾ ਡਿਜੀਟਲ ਪ੍ਰਿੰਟ ਦੇ ਨਾਲ ਐਮਬ੍ਰੋਇਡਰਡ ਮਿਲੇਗਾ। ਇਨਰ ਤੇ ਬਾਟਮ ਜਿਹੜਾ ਤੁਹਾਨੂੰ ਉਹ ਸ਼ੈਂਟੂਨ ਦਾ ਮਿਲੇਗਾ। ਇਹਦੇ ਨਾਲ ਤੁਹਾਨੂੰ ਜਿਹੜਾ ਬਾਟਮ ਤੇ ਇਨਰ ਦਾ ਫੈਬਰਿਕ ਨਾਲ ਮਿਲ ਜੇਗਾ 5 ਮੀਟਰ ਦਾ। ਇਹਦਾ ਜਿਹੜਾ ਪ੍ਰਾਈਸ ਹੈ ਉਹ 3100 ਰੁਪਏ ਹੈ। ਚਾਰ ਰੰਗਾਂ ਦੇ ਵਿੱਚ ਪਿਓਰ ਜਾਰਜਟ ਦਾ ਸੂਟ ਆਇਆ ਹੈ, ਬਹੁਤ ਹੀ ਪਿਆਰਾ ਪਿਓਰ ਦਾ ਦੁਪੱਟੇ ਦੇ ਨਾਲ। 2600 ਰੁਪਏ ਦਾ ਰੇਟ ਹੈ। ਇਹਦੇ ਵਿੱਚ ਚਾਰ ਰੰਗ ਤੁਹਾਨੂੰ ਮਿਲ ਜਾਣਗੇ। ਸਸਤੇ ਸੂਟ ਆਏ ਨੇ। 2.5 ਮੀਟਰ ਦੀ ਪਿਓਰ ਕਾਟਨ ਦੀ ਹੈਂਡ ਪ੍ਰਿੰਟ ਵਾਲੀ ਬਾਟਮ, 2.5 ਮੀਟਰ ਦਾ ਕਾਟਨ ਅਤੇ ਦੁਪੱਟਾ ਤੁਹਾਨੂੰ ਵੋਇਲ ਕਾਟਨ ਦਾ ਮਿਲੇਗਾ 680 ਵਿੱਚ। ਚਾਰ ਰੰਗਾਂ ਦੇ ਵਿੱਚ ਬਹੁਤ ਹੀ ਪਿਆਰਾ ਸੋਹਣਾ ਸੂਟ ਆਇਆ ਹੈ। ਇੰਪੋਰਟੈਂਟ ਗਲੇਸ ਕਾਟਨ ਹੈ, 1170 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਪਾਰਟੀ ਵੇਅਰ ਚਾਰ ਰੰਗਾਂ ਵਿੱਚ ਡਾਏਬਲ ਚੰਦੇਰੀ ਜੈਪੁਰੀ ਦੀ ਕਲੈਕਸ਼ਨ ਆਈ ਹੈ, 690 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਨੇ ਅਤੇ ਚਾਰੋਂ ਹੀ ਰੰਗ ਜਿਹੜੇ ਨੇ ਬਹੁਤ ਪਿਆਰੇ ਅਤੇ ਸੋਹਣੇ ਨੇ। ਜਾਰਜਟ ਦੀਆਂ ਕਲੈਕਸ਼ਨਾਂ ਅੱਜ ਕੱਲ੍ਹ ਫਿਰ ਟਰੈਂਡ ਬਹੁਤ ਕਰ ਰਹੀਆਂ ਨੇ। ਜਾਰਜਟ ਦੀ ਸ਼ਰਟ ਆਲ ਓਵਰ ਪ੍ਰਿੰਟ ਦੇ ਨਾਲ, ਜਾਰਜਟ ਦਾ ਦੁਪੱਟਾ ਗੋਟਾ ਵਰਕ ਦੇ ਨਾਲ, ਹੈਵੀ ਪੈਚ ਵਰਕ ਨਾਲ, ਬਾਟਮ ਪਲੇਨ ਆਏਗਾ ਜਾਰਜਟ ਦਾ 2.5 ਮੀਟਰ ਦਾ। ਪ੍ਰਾਈਸ ਇਹਦਾ 840 ਰੁਪਏ ਹੈ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹਨ। ਰੰਗ ਇਹਦੇ ਵਿੱਚ ਲਗਭਗ 40 ਹਨ, ਸਾਰੇ ਹੀ ਰੰਗ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਐਡ ਕੀਤਾ, ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਬਾਟਮ ਇਹਦਾ ਪਲੇਨ ਆਏਗਾ, ਸ਼ਰਟ ਆਲ ਓਵਰ ਜਿਹੜੀ ਪ੍ਰਿੰਟ ਆਏਗੀ, ਦੁਪੱਟਾ ਜਿਹੜਾ ਪੈਚ ਵਰਕ ਦੇ ਨਾਲ ਆਏਗਾ, ਬਹੁਤ ਪਿਆਰਾ ਦੁਪੱਟਾ। ਫੈਬਰਿਕ ਜਿਹੜਾ ਇਹਨਾਂ ਦਾ ਜਾਰਜਟ ਹੈ। ਰੰਗ ਇਹਦੇ ਵਿੱਚ 40 ਤੋਂ ਵੀ ਜ਼ਿਆਦਾ ਆਉਣਗੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਐਡ ਕੀਤਾ ਆ। ਉਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ। ਕਲੈਕਸ਼ਨਾਂ ਪਸੰਦ ਆਉਣ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ ਆਪਣੀਆਂ ਸਹੇਲੀਆਂ ਭੈਣਾਂ ਤੱਕ, ਤਾਂ ਕਿ ਉਹਨਾਂ ਤੱਕ ਵੀ ਇਹ ਕਲੈਕਸ਼ਨਾਂ ਪਹੁੰਚ ਜਾਣ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਨਾਲ, ਕਿਵੇਂ ਦੇ ਪ੍ਰਿੰਟ ਨਾਲ ਟਰੈਂਡ ਕਰ ਰਹੇ ਨੇ। ਹੁਣ ਸਮਰ ਸੀਜ਼ਨ ਵਿੱਚ ਇਹਨਾਂ ਸਾਰੇ ਸੂਟਾਂ ਨੇ ਖੂਬ ਧਮਾਲਾਂ ਪਾਉਣੀਆਂ ਨੇ। ਬਹੁਤ ਪਿਆਰੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ, ਦੁਪੱਟਾ ਗੋਟਾ ਪੱਟੀ ਵਰਕ ਦੇ ਨਾਲ ਆਏਗਾ।
ਇਹ ਵੀ ਜੋਰਜੱਟ ਦੀ ਕਲੈਕਸ਼ਨ ਹੈ, ਲੈਸ ਲੱਗੀ ਹੈ ਘੇਰੇ ਤੇ ਨਾਲ ਤੁਹਾਨੂੰ ਜੋਰਜੱਟ 2.5 ਮੀਟਰ ਦਾ ਅਨਸਟਿਚ, ਬਹੁਤ ਹੀ ਪਿਆਰੇ ਪ੍ਰਿੰਟ ਦੇ ਨਾਲ, ਫਲਾਵਰਿੰਗ ਡਿਜ਼ਾਈਨ ਦੇ ਨਾਲ, ਔਰਗੈਂਜ਼ਾ ਪੈਚ ਵਰਕ ਵਾਲਾ, ਹੈਵੀ ਫੋਰ ਸਾਈਡਡ ਲੈਸ ਤੇ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਪਲੇਨ 2.5 ਮੀਟਰ ਦਾ, ਦੁਪੱਟਾ ਜੋਰਜੱਟ ਦਾ ਆਏਗਾ 2.5 ਮੀਟਰ ਤੇ ਫੋਰ ਸਾਈਡ ਤੇ ਜਿਹੜੀ ਲੈਸ ਲੱਗੀ ਹੈ ਉਸੇ ਉਵੇਂ ਦੀ ਵਾਈਟ ਕਲਰ ਦੀ ਲੈਸ ਤੁਹਾਨੂੰ ਸ਼ਰਟ ਦੇ ਫਰੰਟ ਤੇ ਲੱਗੀ ਮਿਲੇਗੀ। ਰੰਗ ਇਹਦੇ ਵਿੱਚ ਜਿਹੜੇ ਨੇ ਲਗਭਗ 22 ਚੋਂ 24 ਨੇ ਤੇ ਰੇਟ ਇਹਦਾ ਸਿਰਫ ਤੇ ਸਿਰਫ 640 ਰੁਪਏ ਆ। ਇਹ ਵਾਲੀ ਬਹੁਤ ਪਿਆਰੀ ਕਲੈਕਸ਼ਨ ਹੈ, ਵਾਈਟ ਕਲਰ ਦੀ ਲੈਸ ਲੱਗੀ ਹੈ, ਵਾਈਟ ਕਲਰ ਦੀ ਅੱਗੇ ਘੇਰੇ ਤੇ ਵੀ ਤੁਹਾਨੂੰ ਜਿਹੜੀ ਆ ਔਰਗੈਂਜ਼ਾ ਦੀ ਜਿਹੜੀ ਲੈਸ ਲੱਗੀ ਮਿਲੇਗੀ। ਬਹੁਤ ਸੋਹਣੇ ਰੰਗ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਕਿਉਂਕਿ ਚੈਨਲ ਤੇ ਨਵੇਂ ਹੀ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਟ੍ਰੈਂਡ ਕਰ ਰਹੇ ਨੇ। ਸਮਰ ਦੀਆਂ ਕਲੈਕਸ਼ਨਾਂ ਆਈਆਂ ਨੇ ਤਾਂ ਰਿਓਨ ਆਉਣਾ ਜ਼ਰੂਰੀ ਹੈ। ਰਿਓਨ ਕਾਟਨ ਦੀਆਂ ਕਲੈਕਸ਼ਨਾਂ ਨਵੀਆਂ ਨਵੀਆਂ ਆਈਆਂ ਨੇ। ਪਿਓਰ ਰਿਓਨ ਕਾਟਨ ਦੀ ਵੱਡੇ ਬਰ ਦੇ ਨਾਲ ਲਗਭਗ 2 ਮੀਟਰ ਦਾ ਡਿਜੀਟਲ ਪ੍ਰਿੰਟ ਦੇ ਨਾਲ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਰਿਓਨ ਦਾ ਪਲੇਨ ਮਿਲੇਗਾ 2.5 ਮੀਟਰ ਦੀ ਲੈਂਥ ਦੇ ਨਾਲ। ਇਹ ਤੁਸੀਂ ਤਿੰਨ ਸੂਟ ਤੁਹਾਨੂੰ ਮਿਲਣਗੇ 1150 ਰੁਪਿਆਂ ਦੇ ਵਿੱਚ। ਰੰਗ ਇਹਦੇ ਵਿੱਚ ਲਗਭਗ 30 ਨੇ ਤੇ ਤੁਸੀਂ ਤਿੰਨੋਂ ਜਿਹੜੇ ਕਲਰ ਨੇ ਆਪਣੀ ਚੋਇਸ ਦੇ ਅਕੋਰਡਿੰਗਲੀ ਸਿਲੈਕਟ ਕਰ ਸਕਦੇ ਹੋ। ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ। ਤਿੰਨ ਸੂਟ ਤੁਹਾਨੂੰ ਮਿਲਣਗੇ ਸਿਰਫ ਤੇ ਸਿਰਫ 1150 ਰੁਪਿਆਂ ਦੇ ਵਿੱਚ। ਉਹ ਤੁਹਾਡੀ ਚੋਇਸ ਹੈ, ਤੁਸੀਂ ਸੇਮ ਸੇਮ ਬਾਈ ਕਰਨੇ ਆ ਜਾਂ ਡਿਫਰੈਂਟ ਡਿਫਰੈਂਟ। ਤਿੰਨ ਸੂਟ ਤੁਹਾਨੂੰ ਬਹੁਤ ਹੀ ਪਿਆਰੇ ਪ੍ਰਿੰਟ, ਬਹੁਤ ਪਿਆਰੇ ਸੋਹਣੇ ਸੋਹਣੇ ਪ੍ਰਿੰਟ ਆਏ ਨੇ। ਬਾਟਮ ਜਿਹੜਾ ਨਾਲ ਤੁਹਾਨੂੰ 2.5 ਮੀਟਰ ਦਾ ਪਲੇਨ ਮਿਲੇਗਾ, ਸ਼ਰਟ ਪ੍ਰਿੰਟਡ ਮਿਲੇਗੀ। ਰਿਓਨ ਕਾਟਨ ਦਾ ਇਹਨਾਂ ਦਾ ਫੈਬਰਿਕ ਹੈ। ਰੰਗ ਇਹਨਾਂ ਵਿੱਚ ਲਗਭਗ 30 ਦੇ ਨੇੜੇ ਤੇੜੇ ਹੈਗੇ ਨੇ। ਬਾਕੀ ਅਗਰ ਤੁਸੀਂ ਕੋਈ ਸੂਟ ਬਾਈ ਕਰਨਾ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਕਾਟਨ ਦੀਆਂ ਨਵੇਂ ਨਵੇਂ ਕਲੈਕਸ਼ਨਾਂ ਆਈਆਂ ਨੇ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਡਿਜੀਟਲ ਪ੍ਰਿੰਟ ਦੇ ਨਾਲ, ਬਾਟਮ ਕੈਮਰਿਕ ਕਾਟਨ ਦਾ, ਕੁਛ ਨਾਲ ਬਾਟਮ ਜਿਹੜਾ ਪਲੇਨ ਆਏਗਾ, ਕੁਛ ਨਾਲ ਪ੍ਰਿੰਟਡ ਆਏਗਾ। 25 ਰੰਗ ਨੇ ਇਹਦੇ ਵਿੱਚ। ਦੁਪੱਟਾ ਜਿਹੜਾ ਏ ਉਹ ਪਿਓਰ ਕਾਟਨ ਦਾ ਆਏਗਾ ਡਿਜੀਟਲ ਪ੍ਰਿੰਟ ਦੇ ਨਾਲ। ਰੇਟ ਇਹਨਾਂ ਦਾ ਜਿਹੜਾ 640 ਰੁਪਏ ਆ। ਇਹਨਾਂ ਵਿੱਚ ਕੁਛ ਸੂਟ ਆਉਣਗੇ ਜਿਨ੍ਹਾਂ ਨਾਲ ਤੁਹਾਨੂੰ ਬਾਟਮ ਪਲੇਨ ਮਿਲੇਗਾ, ਕੁਛ ਨਾਲ ਜਿਹੜਾ ਬਾਟਮ ਕੀ ਪ੍ਰਿੰਟਡ ਆਏਗਾ। ਸਿਰਫ ਤੇ ਸਿਰਫ 640 ਰੁਪਏ ਰੇਟ ਹੈ 640 ਵਿੱਚ, ਫ੍ਰੀ ਸ਼ਿਪਿੰਗ ਚਾਰਜਸ ਨੇ, ਤੁਹਾਡੇ ਘਰ ਤੱਕ ਇਹ ਸੂਟ ਪਹੁੰਚੇਗਾ। ਕਾਟਨ ਦੀਆਂ ਕਲੈਕਸ਼ਨਾਂ ਨੇ, ਸਮਰ ਸਪੈਸ਼ਲ ਸੂਟ ਨੇ, ਰੰਗ ਬੜੇ ਸੋਹਣੇ ਨੇ, ਪਿਆਰੇ ਨੇ ਤੇ ਸਾਰਿਆਂ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਜਿਹੜੇ ਕਿ ਰੰਗ ਐਡ ਕੀਤੇ ਗਏ ਨੇ। ਤੁਸੀਂ ਇਹਨਾਂ ਬਾਰੇ ਹੋਰ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ ਇੱਥੇ ਐਡ ਕੀਤਾ ਹੋਇਆ।
ਵਾਈਟ ਬਾਟਮ ਤੇ ਵਾਈਟ ਦੁਪੱਟੇ ਦੇ ਕੰਟਰਾਸਟ ਦੇ ਨਾਲ ਬੜੇ ਸੋਹਣੇ ਲਗਭਗ 25 ਰੰਗਾਂ ਵਿੱਚ ਸੂਟ ਆਏ ਨੇ। ਸ਼ਰਟ ਪਿਓਰ ਸਲੱਬ ਕਾਟਨ ਦੀ ਆਏਗੀ 2.5 ਮੀਟਰ ਦੀ, ਡਿਜੀਟਲ ਪ੍ਰਿੰਟ ਹੋਇਆ ਸ਼ਰਟ ਤੇ। ਬਾਟਮ ਜਿਹੜਾ ਪਿਓਰ ਕੈਮਰਿਕ ਕਾਟਨ ਦਾ ਆਏਗਾ 2.5 ਮੀਟਰ। ਜਿਹੜਾ ਬਾਟਮ ਆਏਗਾ ਉਹ ਪਲੇਨ ਫੈਬਰਿਕ ਵਿੱਚ ਆਏਗਾ। ਦੁਪੱਟਾ ਜਿਹੜਾ ਕੋਟਾ ਚੈੱਕ ਵਿੱਚ ਆਏਗਾ। ਦੁਪੱਟੇ ਦੇ ਨਾਲ ਪੈਚ ਵਰਕ ਹੋਇਆ ਤੇ ਫੋਰ ਸਾਈਡਡ ਤੇ ਲੈਸ ਲੱਗੀ ਵਾਈਟ ਕਲਰ ਦੀ। 680 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਲਗਭਗ 25 ਨੇ। ਸਿਰਫ ਤੇ ਸਿਰਫ 680 ਦੇ ਵਿੱਚ ਬਹੁਤ ਹੀ ਸੋਹਣੇ ਰੰਗਾਂ ਦੇ ਨਾਲ ਬਾਟਮ ਪਲੇਨ, ਦੁਪੱਟਾ ਜਿਹੜਾ ਕੋਟਾ ਡੋਰੀਆ ਦਾ, ਸ਼ਰਟ ਤੇ ਬਾਟਮ ਦਾ ਫੈਬਰਿਕ ਆਏਗਾ ਕੈਮਰਿਕ ਕਾਟਨ ਦਾ। ਦੁਪੱਟੇ ਤੇ ਫੋਰ ਸਾਈਡ ਤੇ ਲੈਸ ਲੱਗੀ ਆ ਤੇ ਵਿੱਚ ਨਾਲ ਦੁਪੱਟੇ ਤੇ ਜਿਹੜਾ ਪੈਚ ਵਰਕ ਹੋਇਆ। ਰੰਗ ਬੜੇ ਸੋਹਣੇ ਨੇ, ਪਿਆਰੇ ਨੇ ਤੇ ਗਰਮੀਆਂ ਲਈ ਸਪੈਸ਼ਲ ਨੇ, ਕਿਉਂਕਿ ਗਰਮੀਆਂ ਵਿੱਚ ਇਹੋ ਜਿਹੇ ਰੰਗਾਂ ਨੂੰ ਜਿਹੜਾ ਹਰ ਕੋਈ ਪ੍ਰੈਫਰੈਂਸ ਦਿੰਦਾ, ਹਰ ਕੋਈ ਪਸੰਦ ਕਰਦਾ ਕਿ ਲਾਈਟ ਟੋਨ ਵਾਲੇ ਕਲਰ, ਤੇ ਉਹੀ ਇਹ ਸਾਰੇ ਕਲਰ ਨੇ। ਇਹ ਸੂਟ ਵੀ ਕਾਫੀ ਟ੍ਰੈਂਡ ਕਰ ਰਹੇ ਨੇ। 400 ਰੁਪਏ ਦੇ ਵਿੱਚ ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਦੁਪੱਟਾ ਤੇ ਜਾਰਜਟ ਦਾ ਪਲੇਨ ਬਾਟਮ ਤੁਹਾਨੂੰ ਮਿਲੇਗਾ। ਸ਼ਰਟ ਤੇ ਦੁਪੱਟੇ ਤੇ ਡਿਜੀਟਲ ਪ੍ਰਿੰਟ ਹੋਇਆ, ਬਾਟਮ ਤੁਹਾਨੂੰ ਜਿਹੜਾ ਇਹਦਾ ਪਲੇਨ ਮਿਲ ਜੇਗਾ। ਰੰਗ ਇਹਦੇ ਵਿੱਚ ਆਏ ਦੇ ਨਵੇਂ ਨਵੇਂ ਅਪਡੇਟ ਹੁੰਦੇ ਰਹਿੰਦੇ ਨੇ। ਬਾਕੀ ਤੁਸੀਂ ਅਗਰ ਹੋਰ ਰੰਗ ਵੇਖਣੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਪ੍ਰੈਸ ਕਰ ਦੇਣਾ, ਤਾਂ ਕਿ ਜਦੋਂ ਵੀ ਮੈਂ ਕਲੈਕਸ਼ਨਾਂ ਨਵੀਆਂ ਨਵੀਆਂ ਲੈ ਕੇ ਆਵਾਂ, ਉਹਨਾਂ ਦੀ ਜਦੋਂ ਵੀ ਵੀਡੀਓ ਐਡ ਕਰਾਂ, ਉਹ ਤੁਹਾਡੇ ਤੱਕ ਉਸੇ ਵੇਲੇ ਪਹੁੰਚ ਜਾਏ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਡਿਜ਼ਾਈਨਾਂ ਨਾਲ, ਕਿਵੇਂ ਦੇ ਰੰਗਾਂ ਨਾਲ ਟ੍ਰੈਂਡ ਕਰ ਰਹੇ ਨੇ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਅਵੇਲੇਬਲ ਨੇ। ਰੰਗ ਜਿਹੜੇ ਜਿਹੜੇ ਐਡ ਕੀਤੇ ਨੇ ਸਾਰੇ ਹੈਗੇ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵਿਆਂ ਨਵਿਆਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। ਸੂਟ ਜਿੰਨੇ ਵੀ ਵੀਡੀਓ ਵਿੱਚ ਐਡ ਨੇ ਬਹੁਤ ਪਿਆਰੇ ਨੇ, ਅਫੋਰਡੇਬਲ ਰੰਗਾਂ ਨਾਲ, ਫ੍ਰੀ ਸ਼ਿਪਿੰਗ ਦੇ ਨਾਲ ਨੇ। ਅੱਜ ਦੀ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.